ਮੇਰਾ ਨਾਮ ਐਡਵੋਕੇਟ ਅਮਨਵੀਰ ਸਿੰਘ ਸਿਆਲੀ, ਲੀਗਲ ਐਡਵਾਈਜ਼ਰ, SGPC Amritsar. ਅੱਜ ਜੋ ਸਰਕਾਰ ਵੱਲੋਂ ਰਿਪਲਾਈ ਆਨਰੇਬਲ ਹਾਈ ਕੋਰਟ ਵਿੱਚ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਐਲੀਗੇਸ਼ਨਸ ਲਗਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਿੱਟ ਬਣਾਈ ਗਈ ਆ, ਉਹਦਾ ਸਹਿਯੋਗ ਨਹੀਂ ਕਰ ਰਹੀ। ਮੈਂ ਦੱਸਣਾ ਚਾਹੁੰਦਾ ਕਿ 12 ਤਰੀਕ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਇੱਕ ਨਿਰਦੇਸ਼ SGPC ਨੂੰ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਸਪਸ਼ਟ ਕੀਤਾ ਕਿ SGPC ਜੋ ਵੀ ਕਾਗਜ਼ਾਤ, ਜੋ ਵੀ ਸਹਿਯੋਗ ਸਿੱਟ ਉਹਨਾਂ ਕੋਲੋਂ ਮੰਗਦੀ ਹੈ, SGPC ਉਹਨਾਂ ਦਾ ਪੂਰਨ ਜਿਹੜਾ ਸਹਿਯੋਗ ਕਰੇ। 13/1 ਨੂੰ ਇੱਕ ਰਿਟਨ ਲੈਟਰ ਜਿਹੜੀ ਸਿੱਟ ਵੱਲੋਂ ਦਫ਼ਤਰ ਸ਼੍ਰੋਮਣੀ ਕਮੇਟੀ ਰਿਸੀਵ ਹੁੰਦੀ ਆ ਕਿ ਸਾਨੂੰ ਆਹ ਡਾਕੂਮੈਂਟਸ ਜਿਹੜੇ ਅਟੈਸਟਡ ਕਾਪੀਜ਼ ਜਿਹੜੀਆਂ ਨੇ, ਉਹ ਕੈਟਾਗਰੀ ਵਾਈਜ਼ ਜਿਹੜੇ ਆ ਉਹ ਚਾਹੀਦੇ ਆ। ਉਸ ਤੋਂ ਬਾਅਦ ਸਾਰਾ ਹੀ ਤਿਆਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਿਆਰ ਕੀਤਾ ਗਿਆ, ਉਹਦੀਆਂ ਅਟੈਸਟਡ ਕਾਪੀਆਂ ਸਾਰੀਆਂ ਹੀ ਸਾਡੇ ਕੋਲ ਨੇ। ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਾਰ-ਵਾਰ ਸਿੱਟ ਦੇ ਚੇਅਰਮੈਨ ਅਤੇ ਮੈਂਬਰਾਂ ਨੂੰ ਫੋਨ ਤੇ ਸੰਪਰਕ ਕੀਤਾ ਗਿਆ ਕਿ ਸਾਡੇ ਕੋਲ ਸਾਰਾ ਹੀ ਰਿਕਾਰਡ ਤਿਆਰ ਆ ਤੇ ਜਦੋਂ ਮਰਜ਼ੀ ਪ੍ਰਧਾਨ ਜੀ ਕੋਲੋਂ, ਸਾਡਾ ਚੰਡੀਗੜ੍ਹ ਜਿਹੜਾ ਸਬ ਆਫਿਸ ਆ, ਉੱਥੋਂ ਤੁਸੀਂ ਇਹਨੂੰ ਰਿਸੀਵ ਕਰ ਸਕਦੇ ਹੋ। ਪਰ ਉਹ ਟਾਲ ਮਟੋਲਾ ਜਿਹੜਾ ਉਹ ਹਰ ਵਾਰੀ ਕਰਦੇ ਰਹੇ। ਉਸ ਤੋਂ ਬਾਅਦ 26 ਤਰੀਕ ਨੂੰ ਇਨ ਰਾਈਟਿੰਗ ਇੱਕ ਇੰਟੀਮੇਸ਼ਨ ਲੈਟਰ ਜਿਹੜੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵੱਲੋਂ ਸਿੱਟ ਨੂੰ ਜਿਹੜੀ ਜਾਰੀ ਕੀਤੀ ਗਈ, ਜਿਹਦੇ ਵਿੱਚ ਉਹਨਾਂ ਦੇ ਪੱਤਰ ਦਾ ਹਵਾਲਾ ਦੇ ਕੇ ਉਹਨਾਂ ਨੂੰ ਸਪਸ਼ਟ ਰੂਪ ਵਿੱਚ ਦੱਸਿਆ ਗਿਆ ਕਿ ਜਿਹੜੇ ਵੀ ਕਾਗਜ਼ਾਤ, ਡਾਕੂਮੈਂਟ ਸਾਡੇ ਕੋਲੋਂ ਮੰਗੇ ਗਏ ਆ, ਉਹ ਸਾਰੇ ਤਿਆਰ ਹਨ ਤੇ 27, 28, 29 ਤਰੀਕ ਨੂੰ ਸਾਡਾ ਸਬ ਆਫਿਸ, ਉਹ ਸਾਡੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਪਾਸੋਂ ਤੁਸੀਂ ਲੈ ਸਕਦੇ ਹੋ। ਸੋ ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਜਵਾਬ ਮਾਨਯੋਗ ਹਾਈ ਕੋਰਟ ਵਿੱਚ ਦਾਖਲ ਕੀਤਾ ਗਿਆ, ਉਹ ਬਿਲਕੁਲ ਹੀ ਸਿਆਸਤ ਤੋਂ ਜਿਹੜਾ ਉਹ ਪ੍ਰੇਰਿਤ ਆ। ਉਹ ਕੋਰਟਾਂ ਨੂੰ ਵੀ ਗੁੰਮਰਾਹ ਕਰਨ ਵਾਲਾ ਜਿਹੜਾ ਇਹ ਬਿਆਨ ਆ, ਕਿਉਂਕਿ SGPC ਵੱਲੋਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਸਾਰਾ ਹੀ ਰਿਕਾਰਡ ਤਿਆਰ ਇਹਨਾਂ ਨੂੰ ਕਰਵਾ ਕੇ ਮੁਹੱਈਆ ਕਰਵਾਉਣ ਦੀ ਸਾਰੀ ਤਿਆਰੀ ਕੀਤੀ, ਟੈਲੀਫੋਨਿਕ ਕਾਲ ਕੀਤੀ, ਇਨ ਰਾਈਟਿੰਗ ਇੰਟੀਮੇਸ਼ਨ ਦਿੱਤੀ ਤੇ ਅੱਜ ਜੋ ਇਹਨਾਂ ਜਵਾਬ ਦਾਇਰ ਕੀਤਾ, ਉਹ ਕਿਤੇ ਨਾ ਕਿਤੇ ਇਹ ਲੱਗਦਾ ਕਿ ਇਹ ਫੈਕਟ ਨੂੰ ਕੰਸੀਲ ਕਰਕੇ ਜਿਹੜਾ ਆਨਰੇਬਲ ਹਾਈ ਕੋਰਟ ਕੋਲੋਂ ਕੋਈ ਫੇਵਰੇਬਲ ਆਰਡਰ ਜਿਹੜਾ ਵਾ, ਉਹ ਕੰਪਲੇਨੈਂਟ ਨੂੰ ਉਹਦੇ ਫੇਵਰ 'ਚ ਜਿਹੜਾ ਇਹ ਕਰਵਾਉਣਾ ਚਾਹੁੰਦੇ ਆ। SGPC ਇਹਨਾਂ ਦੇ ਅੱਜ ਜਵਾਬ ਦਾ ਪੂਰਨ ਤੌਰ ਤੇ ਖੰਡਨ ਕਰਦਾ, ਅਸੀਂ ਕੰਡੈਮ ਕਰਦੇ ਆ, ਕਿਉਂਕਿ ਸਾਰਾ ਹੀ ਰਿਕਾਰਡ ਸਾਡੇ ਕੋਲ ਆ। ਅਸੀਂ ਕਦੀ ਵੀ ਇਹਨਾਂ ਨੂੰ ਰਿਫਿਊਜ਼ ਨਹੀਂ ਕੀਤਾ ਕਿ ਰਿਕਾਰਡ ਨਹੀਂ ਦੇਣਾ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਇਨ ਬਿਨ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਜੀ ਨੇ ਸਾਰਾ ਹੀ ਰਿਕਾਰਡ, ਅਟੈਸਟਡ ਕਾਪੀਆਂ ਆਪਣੀ ਹਾਜ਼ਰੀ ਵਿੱਚ ਉਹ ਤਿਆਰ ਕਰਵਾਇਆ ਤੇ ਜਿਹੜਾ ਇਹਨਾਂ ਨੂੰ ਦਿੱਤਾ ਜਾਣਾ ਸੀ। ਪਰ ਅੱਜ ਬਹੁਤ ਇਹ ਮੰਦਭਾਗਾ ਆ ਕਿ ਇਹੋ ਜਿਹਾ ਜਿਹੜਾ ਕੋਰਟਾਂ ਦੇ ਵਿੱਚ ਇਹੋ ਜਿਹਾ ਝੂਠ ਮਾਰਨਾ ਸਰਕਾਰਾਂ ਦੇ ਲਈ ਕਤਈ ਵੀ ਜਿਹੜਾ ਹੈ ਕਿਤੇ ਵਾਜਬ ਨਹੀਂ ਗਾ। ਇਹਨਾਂ ਨੂੰ ਜੇ ਕੰਪਲੇਨੈਂਟ ਦੀ ਕੋਈ ਮਦਦ ਕਰਨੀ ਆ, ਜਿਹੜਾ ਵੀ ਕੋਈ ਮਦਈ ਆ, ਹੋਰ ਬੜੇ ਤਰੀਕੇ ਨੇ, ਪਰ ਇਸ ਤਰੀਕੇ ਦੇ ਨਾਲ ਸੰਸਥਾ ਨੂੰ ਬਦਨਾਮ ਕਰਕੇ ਕਿ ਐਸਜੀਪੀਸੀ ਸਹਿਯੋਗ ਨਹੀਂ ਕਰ ਰਹੀ, ਇਹ ਤੇ ਬਹੁਤ ਹੀ ਮੰਦਭਾਗਾ ਆ, ਕਿਉਂਕਿ ਅਜੇ ਵੀ 30 ਤਰੀਕ ਆ, 28, 29 ਅਸੀਂ ਟਾਈਮ ਦਿੱਤਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਸਬ ਆਫਿਸ ਆ ਕੇ ਮੇਰੇ ਕੋਲ ਸਾਰਾ ਹੀ ਰਿਕਾਰਡ ਇਹ ਲੈ ਸਕਦੇ ਆ। ਇਨ ਰਾਈਟਿੰਗ ਵੀ ਅਸੀਂ ਇੰਟੀਮੇਸ਼ਨ ਦੇ ਦਿੱਤੀ ਆ। ਸੋ ਇਹੋ ਜਿਹੇ ਜਿਹੜੇ ਬੇਤੁਕੇ ਜਵਾਬ ਦੇਣੇ, ਜਿਹੜੇ ਫੈਕਟ ਕੰਸੀਲ ਕਰਕੇ ਕੋਰਟਾਂ ਨੂੰ ਵੀ ਗੁੰਮਰਾਹ ਕਰਨਾ, ਇਹ ਬਿਲਕੁਲ ਹੀ ਜਿਹੜਾ ਮੰਦਭਾਗਾ ਆ। ਸਰਕਾਰ ਨੂੰ ਫੇਅਰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ। ਦੇਖੋ, ਇਹਨਾਂ FIR ਦਰਜ ਕਰ ਦਿੱਤੀ, ਉਸ ਤੋਂ ਬਾਅਦ ਸਿੱਟ ਬਣਾਈ ਕਿ ਅਸੀਂ ਫੇਅਰ ਇਨਵੈਸਟੀਗੇਸ਼ਨ ਕਰਨੀ ਆ, ਕਿ this is not the fair investigation. ਜਦੋਂ ਤੱਕ ਸਾਡਾ ਪੱਖ ਹੀ, ਸਾਡੇ ਕੋਲ ਰਿਕਾਰਡ ਹੀ ਨਹੀਂ ਇਹ ਲੈਂਦੇ, ਵਾਰ-ਵਾਰ ਸਾਡੇ ਤੋਂ ਜਦੋਂ ਅਸੀਂ ਇਹਨਾਂ ਨੂੰ ਟੈਲੀਫੋਨਿਕ ਕਾਲਸ ਕਰਦੇ ਆ, ਇਨ ਰਾਈਟਿੰਗ ਜਿਹੜੀ ਇੰਟੀਮੇਸ਼ਨਸ ਭੇਜਦੇ ਆ, ਫਿਰ ਵੀ ਇਹ ਜਿਹੜੇ ਲਾਰਾ ਲੱਪਾ ਲਾ ਕੇ ਉਸ ਟਾਈਮ ਨੂੰ ਜਿਹੜਾ ਕੱਢਦੇ ਆ ਤੇ ਇੱਕ ਸਾਈਡ ਤੇ ਕੋਰਟ ਦੇ ਵਿੱਚ ਇਹੋ ਜਿਹਾ ਜਵਾਬ ਜਿਹੜਾ ਕੰਟਰਾਡਿਕਟਰੀ ਜਿਹੜੇ ਜਵਾਬ ਦੇ ਕੇ, ਤੇ ਇਹ ਬਿਲਕੁਲ ਹੀ ਜਿਹੜਾ ਇਹ ਟਰੁੱਥ ਬਾਹਰ ਨਹੀਂ ਆ ਸਕਦਾ। ਇਸ ਤਰੀਕੇ ਦੇ ਨਾਲ ਇਹ ਸੰਗਤ ਨੂੰ ਵੀ ਗੁੰਮਰਾਹ ਕਰ ਰਹੇ ਆ ਤੇ ਇਸ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਫੇਅਰ ਤੇ ਜਿਹੜੀ ਫੇਅਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰਨੀ ਚਾਹੀਦੀ ਆ, ਤਾਂ ਜੋ ਜਿਹੜਾ ਸੱਚ ਬਾਹਰ ਆ ਸਕੇ, ਟਰੁੱਥ ਬਾਹਰ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।